ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਤੋਂ ਗੁਜ਼ਰਦੇ ਮਹਿਲਾਵਾਲੀ ਚੋਅ ਵਿੱਚ ਅਚਾਨਕ ਪਾਣੀ ਆਉਣ ਨਾਲ ਸਥਾਨਕ ਲੋਕ ਸਹਿਮ ਦੇ ਮਾਹੌਲ ਵਿੱਚ ਹਨ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਪਾਣੀ ਕਿਸਾਨਾਂ ਦੀ ਪਰਾਲੀ ਦੇ ਢੇਰ ਨੂੰ ਵੀ ਆਪਣੇ ਨਾਲ ਬਹਾ ਕੇ ਲੈ ਗਿਆ, ਜਿਸ ਨਾਲ ਜਿੱਥੇ ਇੱਕ ਜਗ੍ਹਾ ਤੋਂ 10 ਫੁੱਟ ਮਿੱਟੀ ਖਿਸਕ ਗਈ, ਉੱਥੇ ਹੀ ਸਾਰਾ ਪਾਣੀ ਖੇਤਾਂ ਵਿੱਚ ਵੀ ਦਾਖਲ ਹੋਣ ਲੱਗ ਪਿਆ, ਜਿਸ ਨਾਲ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਣ ਦਾ ਡਰ ਬਣਿਆ ਹੋਇਆ ਹੈ। ਇਸ ਸੰਬੰਧੀ ਪਿੰਡ ਦੇ ਸਰਪੰਚ ਜਸਵਿੰਦਰ ਕੌਰ ਦੇ ਪਤੀ ਹਰਦੀਪ ਸਿੰਘ ਅਤੇ ਸਾਬਕਾ ਸਰਪੰਚ ਅਵਤਾਰ ਸਿੰਘ ਸੈਣੀ ਤੋਂ ਇਲਾਵਾ ਹੋਰਨਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਾਣੀ ਦੇ ਖੇਤਾਂ ਵਿੱਚ ਦਾਖਲ ਹੋਣ ਤੋਂ ਬਾਅਦ ਤੁਰੰਤ ਹੀ ਉਨ੍ਹਾਂ ਵੱਲੋਂ ਮਿੱਟੀ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਉਨ੍ਹਾਂ ਦੱਸਿਆ ਕਿ ਇਹ ਬੰਨ੍ਹ ਅਕਸਰ ਹੀ ਬਾਰਿਸ਼ ਦੇ ਪਾਣੀ ਨਾਲ ਟੁੱਟ ਜਾਂਦਾ ਹੈ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਹੋਏ ਨੁਕਸਾਨ ਦਾ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ। ਉਨ੍ਹਾਂ ਡਰੇਨ ਵਿਭਾਗ ਹੁਸ਼ਿਆਰਪੁਰ ਪਾਸੋਂ ਮੰਗ ਕੀਤੀ ਕਿ ਇਸ ਬੰਨ੍ਹ ਨੂੰ ਪੱਕਾ ਬਣਾਇਆ ਜਾਵੇ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜੀ ਬਾਰਿਸ਼ ਹੋਈ ਹੈਗੀ ਸਵੇਰੇ, ਉਹਦੇ ਨਾਲ ਮਹਿਲਾਂਵਾਲੀ ਚੋਅ 'ਚ ਦੁਬਾਰਾ ਫੇਰ ਪਾਣੀ ਆਇਆ ਆ। ਇਹ 2-4 ਦਿਨ ਪਹਿਲੇ ਵੀ ਜਦੋਂ ਪਾਣੀ ਆਇਆ ਸੀ, ਉਦੋਂ ਵੀ ਪਿੰਡ ਵਾਲੇ ਸਾਰੇ ਜਣੇ ਇਕੱਠੇ ਹੋਏ ਸੀਗੇ, ਸਾਰਿਆਂ ਨੂੰ ਬੋਰੇ ਵਗੈਰਾ ਲਗਾਏ ਸੀਗੇ। ਤੇ ਅੱਜ ਦੁਬਾਰਾ ਫੇਰ ਪਾਣੀ ਵਿੱਚ ਆਇਆ ਹੈਗਾ ਤੇ ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ, ਸਾਰੇ ਰਲ ਕੇ ਇੱਥੇ ਬੋਰੇ ਲਗਾ ਰਹੇ ਹੈਗੇ ਆ। ਪਹਿਲਾਂ ਵੀ ਕਈ ਵਾਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਕਿ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ। ਕਦੇ ਪਿੰਡ ਦੇ ਇੱਧਰੋਂ ਟੁੱਟ ਜਾਂਦਾ, ਕਦੇ ਅੱਗੇ ਤੋਂ ਟੁੱਟ ਜਾਂਦਾ ਹੈਗਾ। ਹੁਣ ਵੀ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਗਾਂਹ ਜਾ ਕੇ ਵੀ ਬਾਈਟ ਕਰਿਓ ਤੁਸੀਂ, ਗਾਂਹ ਤੋਂ ਵੀ ਟੁੱਟ ਚੁੱਕਾ ਹੈਗਾ ਆ। ਤੇ ਇੱਥੇ ਵੀ ਹੁਣ ਪਿੰਡ ਦੇ ਸਾਰੇ ਜਾਣੇ ਬੰਦੇ ਮੁੰਡੇ ਆਪ ਲੱਗੇ ਹੋਏ ਹੈਗੇ ਆ। ਕਿਸੇ ਨੇ ਵੀ ਸਾਨੂੰ ਪੁੱਛਿਆ ਨਹੀਂ ਹੈਗਾ ਕਿ ਹੁਣ ਭਈ ਤੁਹਾਡੀ ਕੀ ਕੀ ਦਿੱਕਤ ਹੱਲ ਹੋਈ ਹੈ ਕਿ ਨਹੀਂ ਹੱਲ ਹੋਈ ਹੈਗੀ ਆ। ਠੀਕ ਹੈ ਜੀ। ਤੇ ਹਰ ਸਾਲ ਦੀ ਤਰ੍ਹਾਂ ਇੱਥੇ ਵੀ ਟੁੱਟਦਾ ਆ। ਇੱਥੇ ਭੜੋਲੀਆਂ ਪਾਈਆਂ ਹੋਈਆਂ, ਜਦ ਕਿ ਇਹ ਡਰੇਨ ਹੋਣੀ ਹੀ ਚਾਹੀਦੀ ਚੋਅ ਦੇ ਵਿੱਚ ਨੂੰ, ਪਰ ਇਹਦੇ ਦੁਬਾਰਾ ਹੁਣ ਪਾਣੀ ਪਿੰਡ ਵੱਲ ਨੂੰ ਆ ਰਿਹਾ ਹੈਗਾ ਆ। ਜਿਹੜੇ ਪੱਥਰ ਪਾਏ ਹੋਏ ਆ, ਉਹਦੇ ਥੱਲੇ ਦੀ ਪਾਣੀ ਚੱਲ ਰਿਹਾ, ਭੜੋਲੀਆਂ ਵਿੱਚ ਦੁਬਾਰਾ ਪਿੰਡ ਵੱਲ ਨੂੰ ਪਾਣੀ ਚੱਲ ਰਿਹਾ ਆ। ਆ ਜਿੰਨੇ ਜਣੇ ਸਾਰੇ ਜਣੇ ਨਾਲ ਖੜੇ, ਸਾਰੇ ਆਪਣੇ ਹੱਥੀਂ ਇੱਥੇ ਬੋਰੇ ਭਰ ਕੇ ਨਾਲ ਲਗਾ ਰਹੇ ਹੈਗੇ ਆ।
ਤੇ ਕਿੰਨੀ ਜਗ੍ਹਾ ਤੋਂ ਇਹ ਪਾਣੀ ਜਾ ਰਿਹਾ ਹੈ ਜੀ ਪਿੰਡ ਵੱਲ ਨੂੰ?
ਅਪਰੋਕਸੀਮੇਟਲੀ ਇਹ 10 ਫੁੱਟ ਜਗ੍ਹਾ ਹੈਗੀ ਹੈ ਜੀ, ਭੜੋਲੀਆਂ ਵੀ ਚੱਲਦੀਆਂ ਪਈਆਂ, 10 ਫੁੱਟ ਥੱਲੇ ਦੀ ਵੀ ਖਾਰ ਪੈ ਰਹੀ ਹੈਗੀ ਆ, ਜੋ ਕਿ ਬਿਨਾਂ ਪ੍ਰਸ਼ਾਸਨ ਦੀ ਸਹਾਇਤਾ ਦੇ ਆਪਾਂ ਕਹਿ ਸਕਦੇ ਹਾਂ ਕਿ ਪਿੰਡ ਪੱਧਰ ਤੇ ਬੰਨਣਾ ਔਖਾ ਹੈਗਾ ਹੈ ਜੀ। ਪਰ ਕੋਸ਼ਿਸ਼ ਕਰ ਰਹੇ ਹੈਗੇ ਕਿ ਸਾਰੇ ਆਪਣਾ ਜੀ ਜੀ ਜਾਨ ਤੋੜ ਰਹੇ ਹੈਗੇ, ਬੰਨ੍ਹ ਰਹੇ ਹੈਗੇ ਆ, ਤਾਂ ਕਿ ਕਿਉਂਕਿ ਉੱਪਰੋਂ ਹਨੇਰਾ ਵੀ ਹੋਣੇ ਵਾਲਾ, ਜੇ ਰੱਬ ਨਾ ਕਰੇ ਦੁਬਾਰਾ ਦੁਬਾਰਾ ਫੇਰ ਬਾਰਿਸ਼ ਹੁੰਦੀ ਹੈ ਤਾਂ ਇਹਨੂੰ ਬੰਨਣਾ ਔਖਾ ਹੈਗਾ ਹੈ ਜੀ। ਹਾਂ।
ਪਾਣੀ ਦਾ ਵਹਾਅ ਇਸ ਵੇਲੇ ਕਿੰਨਾ ਕੁ ਹੈ ਜੀ?
ਬਹੁਤ ਜ਼ਿਆਦਾ ਤੇਜ਼ ਹੈ। ਤੁਹਾਨੂੰ ਗੁਜ਼ਾਰਿਸ਼ ਕਰਾਂਗਾ, ਤੁਸੀਂ ਆਪ ਦੇਖ ਸਕਦੇ ਹੈਗੇ ਕਿ ਪਿੱਛੇ ਪਾਣੀ ਕਾਫੀ ਤੇਜ਼ ਆ ਰਿਹਾ ਹੈਗਾ ਆ। ਪਿੱਛੋਂ ਵੀ ਜੋ ਅਸੀਂ ਸੁਣਿਆ ਕਿ ਪਿਛਲੇ ਪਿੰਡਾਂ ਵਿੱਚ, ਘਰਾਂ ਵਿੱਚ ਪਾਣੀ ਆ ਚੁੱਕਿਆ ਹੈਗਾ ਆ। ਫਿਲਹਾਲ ਸਾਡੇ ਪਿੰਡ ਦੀ ਸਥਿਤੀ ਜਿਹੜੀ ਆ, ਆਪਾਂ ਡਾਮਾਡੋਲ ਕਹਿ ਸਕਦੇ ਹਾਂ ਕਿ ਖਤਰੇ ਦੇ ਨਿਸ਼ਾਨ ਤੇ ਹੀ ਹੈਗੀ ਇਸ ਵੇਲੇ।
ਜੀ।
ਹਾਂਜੀ।
ਤੇ ਇੱਕ ਹੋਰ ਇਹ ਜਿਹੜੀ ਡਰੇਨ ਆ, ਡਰੇਨ ਦੀ ਸਫਾਈ ਹੋਈ ਹੈ ਜੀ ਕਿਸੇ ਸਾਲ ਜੀ?
ਨਹੀਂ ਜੀ, ਸਾਨੂੰ ਤਾਂ ਯਾਦ ਨਹੀਂ ਹੈਗਾ ਆ ਕਦੋਂ ਜਾ ਇਹਦੀ ਸਫਾਈ ਹੋਈ ਹੋਵੇ।
ਕਿੰਨੇ ਸਾਲ ਹੋ ਗਏ ਆ ਜੀ ਡਰੇਨ ਦੀ ਸਫਾਈ ਨਾ ਹੋਣ ਤੋਂ?
ਕਾਫੀ ਸਾਲ ਹੀ ਹੋ ਗਏ ਆ ਜੀ ਸਫਾਈ ਹੋਈ ਨੂੰ।
ਠੀਕ।
ਹਾਂਜੀ।
ਤੇ ਹੁਣ ਪਿੰਡ ਦੇ ਵਿੱਚ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਘਰਾਂ ਦਾ?
ਨੁਕਸਾਨ ਹੋਣਾ ਤੈਅ ਹੈ ਜੀ, ਹੁਣ ਇੰਤਜ਼ਾਰ ਥੋੜੀ ਕਰਾਂਗੇ, ਨੁਕਸਾਨ ਹੋਊਗਾ ਫੇਰ ਹੀ ਆਪਾਂ ਜਾਗਾਂਗੇ।
ਜੀ।
ਹੈ ਨਾ ਜੀ, ਤੁਹਾਨੂੰ ਇਹ ਡੁੱਬੀਆਂ ਹੋਈਆਂ 8-8, 10-10 ਫੁੱਟ ਤੱਕ ਪਾਣੀ ਚੜ੍ਹਨੇ ਨੂੰ ਤਿਆਰ ਬੈਠਾ ਹੈ ਜੀ।
ਜੀ।
4-4, 5 ਫੁੱਟ ਦਾ ਪਾਣੀ ਘਰਾਂ ਦੇ ਵਿੱਚ ਆਇਆ, ਛੱਤਾਂ ਦੇ ਕੰਧਾਂ ਨਾਲ ਲੱਗਿਆ ਹੋਇਆ ਜੀ ਇੱਥੇ।
ਤੇ ਇਹ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਅਧਿਕਾਰੀ ਮੌਕੇ ਤੇ ਪਹੁੰਚਿਆ ਜੀ?
ਫਿਲਹਾਲ ਤੱਕ ਤਾਂ ਕੋਈ ਨਹੀਂ ਆਇਆ ਹੈਗਾ ਜੀ, ਫਿਲਹਾਲ ਤਾਂ ਪਿੰਡ ਵਾਲੇ ਮੁੰਡੇ ਜਿਹੜੇ ਆਪ ਹੀ ਲੱਗੇ ਹੋਏ ਆ।
ਇਹ ਮੇਰਾ ਨਾਮ ਜੀ ਮਨਦੀਪ ਸਿੰਘ, ਪਿੰਡ ਨਸੀਰਾਬਾਦ ਹੈ ਜੀ, ਫਗਵਾੜਾ ਤਹਿਸੀਲ ਦਾ।
ਹਾਂਜੀ, ਤੁਸੀਂ ਅੱਜ ਇੱਥੇ ਚੋਅ ਦੇ ਵਿੱਚ ਖੜੇ ਹੋ ਤਾਂ ਚੋਅ ਦੇ ਵਿੱਚ ਪਾਣੀ ਵੀ ਬਹੁਤ ਜ਼ਿਆਦਾ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਕਹਿਣਾ ਇਦਾਂ ਜੀ, ਅੱਜ ਸਵੇਰੇ ਤੜਕੇ 3 ਵਜੇ ਤੋਂ ਲੈ ਕੇ ਬਹੁਤ ਭਾਰੀ ਮੀਂਹ ਪਿਆ ਜੀ, ਮੌਲੇਧਾਰ ਮੂਸਲਾਧਾਰ ਮੀਂਹ ਜਿਹਨੂੰ ਕਹਿੰਦੇ ਆ।
ਜੀ।
ਤੇ ਉਸ ਤੋਂ ਬਾਅਦ ਇਹ ਚੋਅ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਉਹ ਤੇਜ਼ ਹੋਣਾ ਸ਼ੁਰੂ ਹੋ ਗਿਆ ਤੇ ਇਹ ਨਹੀਂ ਹੁਣ ਪਤਾ ਵੀ ਇਹ ਪਿੱਛੋਂ ਡੈਮ ਤੋਂ ਛੱਡਿਆ ਕਿ ਜਾਂ ਮੀਂਹ ਦਾ ਹੀ ਪਾਣੀ ਆ, ਪਰ ਪਾਣੀ ਬਹੁਤ ਤੇਜ਼ੀ ਨਾਲ ਵੱਧ ਰਿਹਾ ਤੇ ਬਹੁਤ ਜ਼ਿਆਦਾ ਆ।
ਜੀ।
ਤੇ ਦੇਖੋ ਪਰਮਾਤਮਾ ਭਲੀ ਕਰੇ, ਕੋਈ ਇਹਦੇ ਨਾਲ ਮੁਸ਼ਕਲ ਵੀ ਖੜੀ ਹੋ ਸਕਦੀ ਜੇ ਹੋਰ ਜ਼ਿਆਦਾ ਹੋ ਗਿਆ ਤੇ।
ਜੀ, ਤੇ ਕਿੱਦਾਂ ਇੱਥੇ ਤੁਹਾਡੇ ਪਿੰਡ ਦੀਆਂ ਜਿਹੜੀ ਕੋਈ ਫਸਲ ਆ, ਫਸਲਾਂ ਦਾ ਕੋਈ ਨੁਕਸਾਨ ਤਾਂ ਨਹੀਂਗਾ ਜੀ?
ਨਹੀਂ, ਫਿਲਹਾਲ ਫਸਲ ਦਾ ਨਹੀਂ ਕੋਈ ਨੁਕਸਾਨ ਨਹੀਂ ਹੈਗਾ। ਤੇ ਜਿਸ ਕੀ ਜਿਹੜਾ ਇਹਦੀ ਡਰੇਨ ਦੇ ਚੋਅ ਦੇ ਅੰਦਰ ਆ ਫਸਲਾਂ, ਉਹ ਤਕਰੀਬਨ ਸਾਰੀਆਂ ਖਰਾਬ ਹੋ ਗਈਆਂ, ਡੁੱਬੀਆਂ ਪਈਆਂ। ਝੋਨਾ ਤੇ ਕਮਾਦ ਆ ਤੇ ਪੱਠੇ ਆ, ਸਭ ਤੋਂ ਜ਼ਿਆਦਾ ਪੱਠਿਆਂ ਦੀ ਤੰਗੀ ਆ ਤੇ ਸਾਰੇ ਬਰਬਾਦ ਹੀ ਹੋ ਗਿਆ ਸਮਝ ਲਓ।
ਤੇ ਬੀਤੇ ਦਿਨੋਂ ਤੋਂ ਵੀ ਦੇਖਿਆ ਸੀਗਾ ਵੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ, ਹੁਣ ਕਿੱਦਾਂ ਜੀ ਰਾਤ ਦੇ ਮੀਂਹ ਨਾਲ ਪਾਣੀ ਕਿੱਦਾਂ ਜੀ?
ਉਦਾਂ ਹੀ ਹੈ ਜੀ, ਸੇਮ ਪ੍ਰੋਬਲਮ ਉਹੀ ਹੈ ਜੀ। ਘਰਾਂ ਦੇ ਪਿੱਛੇ ਤਾਂ ਵੈਸੇ 4-4 ਫੁੱਟ ਪਾਣੀ ਖੜਾ ਹੀ ਹੈ ਜੀ।
ਹਜੇ ਪਾਣੀ ਦੀ ਕੋਈ ਨਿਕਾਸੀ ਨਹੀਂ ਹੋਈ?
ਨਹੀਂ, ਕੋਈ ਉਹਦੀ ਨਿਕਾਸੀ ਨਹੀਂ ਹੋਈ। ਉਹ ਘਟਿਆ ਸੀਗਾ, ਫਿਰ ਮੀਂਹ ਪੈ ਜਾਂਦਾ, ਉਨਾ ਹੀ ਫਿਰ ਹੋ ਜਾਂਦਾ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੇ ਸਾਡਾ ਕੋਈ ਉਹਦਾ ਪੁਖਤਾ ਪ੍ਰਬੰਧ ਕਰਕੇ ਪਾਣੀ ਦੀ ਨਿਕਾਸੀ ਕਰਾਈ ਜਾਵੇ।